ਤੁਸੀਂ ਵੇਖ ਰਹੇ ਹੋ ਜੀ ਜਗਬਾਣੀ ਟੀਵੀ ਮੈਂ ਜਗਜੀਤ ਸਿੰਘ ਜਟਾਣਾ 27 ਜੂਨ ਨੂੰ ਰਾਤ 8:30 ਵਜੇ ਦੇ ਕਰੀਬ ਥਾਣਾ ਖਮਾਣੋ ਦੀ ਜੂਰੀਡਿਕਸ਼ਨ ਦੇ ਅਧੀਨ ਇੱਕ ਲੁੱਟਖੋਹ ਦੀ ਘਟਨਾ ਵਾਪਰੀ ਸੀ ਜਿਸ ਵਿੱਚ 4 ਤੋਂ 5 ਲੱਖ ਦੇ ਕਰੀਬ ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਉਹਦੇ ਕੋਲੋਂ ਤਿੰਨ ਨਕਾਬਪੋਸ਼ ਮੋਟਰਸਾਈਕਲ ਸਵਾਰਾਂ ਨੇ ਨਗਦੀ ਖੋਲੀ ਸੀ ਔਰ ਉਸ ਅਪਰੰਤ ਪੁਲਿਸ ਨੇ 24 ਘੰਟਿਆਂ ਦੇ ਵਿੱਚ ਉਹਨਾਂ ਕਥਿਤ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਿਸ ਤਹਿਤ ਅੱਜ ਐਸਪੀ ਫਤਿਹਗੜ੍ਹ ਸਾਹਿਬ ਰਕੇਸ਼ ਜੱਜਵ ਹੋਰਨ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਸ ਗੱਲ ਦਾ ਖੁਲਾਸਾ ਕੀਤਾ ਕਿ 24 ਘੰਟਿਆਂ ਦੇ ਦੌਰਾਨ ਪੁਲਿਸ ਨੇ ਉਹਨਾਂ ਤਿੰਨ ਨਕਾਬਪੋਸ਼ ਲੁਟੇਰਿਆਂ ਨੂੰ ਕਿਸ ਤਰੀਕੇ ਦੇ ਨਾਲ ਕਾਬੂ ਕੀਤਾ ਤਾਂ ਮਨਜੋਗ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਫਤਿਹਗੜ੍ਹ ਅ ਸ਼੍ਰੀ ਸੁਭਮ ਮਘਰਵਾਲ ਜੀ ਇਹਨਾਂ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਹੈ ਕਿ ਕ੍ਰਾਈਮ ਨੂੰ ਨਤ ਪਾਉਣ ਵਾਸਤੇ ਜਿਹੜਾ ਸਟਰੀਟ ਕ੍ਰਾਈਮ ਹੈ ਉਨੂੰ ਪੁਲਿਸ ਨੇ ਬੜੀ ਸਖਤਾਈ ਨਾਲ ਡੀਲ ਕਰਨਾ ਹੈ। ਔਰ ਇਹ ਜਿਹੜਾ ਮੈਟਰ ਹੈ, ਇਹ ਮੈਟਰ 26 ਤਾਰੀਖ ਦੀ ਰਾਤੀ ਥਾਣੇ ਦੇ ਵਿੱਚ ਇੱਕ ਇਨਫੋਰਮੇਸ਼ਨ ਆਈ ਸੀ। ਜਿੱਥੇ ਕਿਸੇ ਦੇ ਨਾਲ ਕਟਮਾਰ ਕਰਕੇ ਔਰ ਉਸ ਤੋਂ ਜਿਹੜੇ ਪੈਸੇ ਹੈਗੇ ਉਹ ਖੋਹ ਕੀਤੇ ਗਏ ਸੀ। ਜਿਵੇਂ ਇਨਫੋਰਮੇਸ਼ਨ ਮਿਲੀ ਐਸਐਚਓ ਨੇ ਨਾਲ ਦੇ ਨਾਲ ਆਈ ਉਹਨੂੰ ਪੇਜ ਕਰਕੇ ਉੱਥੇ ਬਿਆਨ ਦਰਜ ਕੀਤੇ। ਬਿਆਨ ਦਰਜ ਕਰਕੇ ਉਸ ਦੇ ਬਿਆਨ ਦੇ ਆਧਾਰ ਤੇ ਮੁਕੱਦਮਾ ਨੰਬਰ 99 ਅੰਡਰ ਸੈਕਸ਼ਨ 126 2 118 1 304 305 ਬੀਐਨਐਸ ਦੀ ਧਾਰਾ ਦੇ ਤਹਿਤ ਮੁਕਦਮਾ ਦਰਜ ਕੀਤਾ। ਉਹਦੇ ਬਿਆਨ ਤੇ ਪਾਇਆ ਗਿਆ ਕਿ ਇਹ ਆਪਣੇ ਖਮਾਣੋ ਦੇ ਵਿੱਚ ਸਲੀਮ ਮਨੀ ਟਰਾਂਸਫਰ ਦੀ ਇਸ ਦੀ ਦੁਕਾਨ ਹੈ। ਉਹਦੇ ਵਿੱਚ ਇਹ ਰੀਚਾਰਜਿੰਗ ਔਰ ਮਨੀ ਟਰਾਂਸਫਰ ਦਾ ਕੰਮ ਕਰਦਾ ਸੀ। ਆਪਣਾ ਕੰਮਕਾਜ ਕਰਕੇ ਆਪਣੇ ਮੋਟਰਸਾਈਕਲ ਤੋਂ ਜਦੋਂ ਇਹ ਆਪਣੇ ਘਰੇ ਜਾ ਰਿਹਾ ਸੀ। ਰਹ ਦੇ ਵਿੱਚ ਇਹਨੂੰ ਰੋਕੇ ਤਿੰਨ ਬੰਦੇ ਨੇ ਇਹਦੇ ਨਾਲ ਚੱਕੂ ਦੇ ਨਾਲ ਹਮਲਾ ਕੀਤਾ ਇਹਨੂੰ ਬੁਰੀ ਤਰ੍ਹਾਂ ਗਾਇਲ ਕਰਤਾ ਔਰ ਇਹਦੇ ਕੋਲ ਜਿਹੜਾ ਪੈਸਾ ਸੀਗਾ 4 ਤੋਂ 5 ਲੱਖੀ ਦੇ ਕੋਲ ਪੈਸਾ ਸੀਗਾ ਉਹ ਪੈਸੇ ਦੇ ਖੋ ਕਰਕੇ ਉਹ ਉਥੋਂ ਭਜ ਗਏ ਉਹ ਦੌਰਾਨ ਇਹਨਾਂ ਦੇ ਮੂੰਹ ਬੰਨੇ ਹੋਏ ਸੀ ਬਟ ਕਿਸੇ ਜਿਸ ਹਿਸਾਬ ਨਾਲ ਇਹਦੇ ਨਾਲ ਲੜਾਈ ਝਗੜਾ ਹੋ ਰਿਆ ਸੀ ਇੱਕਦਮ ਮੂੰਹ ਇਹਨੇ ਖੁੱਲ ਗਿਆ ਇਹਦਾ ਕਪੜਾ हट ਗਿਆ ਉਥੋਂ ਇਹਨੇ ਉਹਨੂੰ ਉਹਦੀ ਪਛਾਣ ਕਰ ਲਈ ਇਸ ਕਰਕੇ ਇਸ ਦੇ ਬਿਆਨਾਂ ਦੇ ਆਧਾਰ ਤੇ ਅੱਗੇ ਤੁਰੰਤ ਜਿਹੜੀ ਇਨਫੋਰਮੇਸ਼ਨ ਸੀਗੀ ਉਹ ਡੀਐਸਪੀ ਸਾਹਿਬ ਨੂੰ ਪਾਸੋਂ ਕੀਤੀ ਗਈ ਐਸਐਸਪੀ ਸਾਹਿਬ ਦੇ ਕਹਿਣ ਤੇ ਆਧਾਰ ਤੇ ਸਾਰੇ ਜਿਹੜਾ ਖਮਾਣੋ ਸਬਡਿਵੀਜ਼ਨ ਹੈ ਉਹਦੀ ਨਾਕੇ ਬੰਦੀ ਕੀਤੀ ਗਈ ਔਰ ਇਹ ਸਾਰੇ ਟਾਸਕਿੰਗ ਅੰਡਰ ਸੁਪਰਵੀਜ਼ਨ ਖਮਾਣੋ ਆਪਣੇ ਰਮਿੰਦਰ ਕਾਲੋ ਸਾਹਿਬ ਦੇ ਅੰਡਰ ਹੀ ਹੋਇਆ ਹੈ ਔਰ ਇਹਨਾਂ ਨੇ ਵਕ ਵਕ ਟੀਮਾਂ ਨੂੰ ਟਾਸਕਿੰਗ ਦੇ ਕਰਕੇ ਨਾਲ ਦੇ ਨਾਲ ਕਾਫੀ ਥਾਵਾਂ ਤੇ ਰੇਡ ਕਰਨੀ ਸ਼ੁਰੂ ਕੀਤੀ। ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਕਿ ਖਮਾਣੋ ਥਾਣੇ ਦੇ ਵਿੱਚ ਅੰਡਰ ਸੁਪਰਵਾਈਜ਼ਨ ਐਸ ਐਚ ਓ ਇਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਜਿਹੜੇ ਤਿੰਨੋਂ ਮੁਲਜ਼ਮ ਸੀਗੇ ਉਹਨਾਂ ਦੀ ਅਰੈਸਟ ਕੀਤੀ ਹੈ। ਨਾਲ ਦੇ ਅਰੈਸਟ ਦੇ ਨਾਲ ਦੇ ਨਾਲ 100% ਜਿਹੜੀ ਇਸ ਦੀ ਰਿਕਵਰੀ ਸੀਗੀ ਮਾਲ ਦੀ ਉਹ ਰਿਕਵਰੀ ਕੀਤੀ ਹੈ। ਔਰ ਵਾਰਦਾਤ ਦੇ ਵਿੱਚ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਾ ਸੀ ਜਿਹੜੇ ਇਹਨਾਂ ਨੇ ਹਥਿਆਰ ਦੀ ਵਰਤੋਂ ਕੀਤੀ ਸੀ ਉਹ ਸਾਰਾ ਕੁਝ ਇਹਨਾਂ ਨੇ ਰਿਕਵਰ ਕੀਤਾ ਹੈ ਇਹ ਬੜਾ ਹੀ ਕਾਬਿਲ-ਏ-ਤਾਰੀਫ ਕੰਮ ਹੈ ਜਿਹਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਡੀਐਸਪੀ ਸਾਹਿਬ ਨੇ ਔਰ ਖਮਾਣੋ ਦੀ ਜਿਹੜੀ ਪੁਲਿਸ ਟੀਮ ਹੈ ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ ਔਰ ਜਿਹੜਾ ਦਿਸਾ ਨਿਰਦੇਸ਼ ਡੀਜੀ ਸਾਹਿਬ ਦੇ ਕਿ ਜੇ ਕੋਈ ਸਟਰੀਟ ਕ੍ਰਾਈਮ ਕਰਦਾ ਹੈ ਜਾਂ ਕੋਈ ਵੀ ਕ੍ਰਾਈਮ ਦੇ ਵਿੱਚ ਇਨਵੋਲ ਹੁੰਦਾ ਹੈ ਪੁਲਸ ਉਸ ਦੇ ਨਾਲ ਬੜੀ ਹੀ ਸਖਤਾਈ ਨਾਲ ਨਿਮਟੂਗੀ ਕਿ ਕਿੱਥੇ ਨੂੰ ਬਲੋਂਗ ਕਰਦੇ ਆ ਜੀ ਇਹਦਾ ਕਿਹੜੇ ਪਿੰਡ ਦੇ ਸੀ ਬੰਦੇ ਜਿਹੜੇ ਜਿਹੜੇ ਬੰਦੇ ਨੇ ਇਹ ਬੰਬਰੀ ਦੇ ਹੈਗੇ ਔਰ ਇਹ ਜਿਹੜਾ ਮੇਨ ਇਹਦਾ ਮਾਸਟਰ ਮਾਈਂਡ ਹੈ ਉਹ ਮਾਸਟਰ ਮਾਈਂਡ ਸੀਗਾ ਕਰਨਵੀਰ ਕਰਨਵੀਰ ਜਿਹੜਾ ਸੀਗਾ ਇਹਦਾ ਇਹਦੀ ਜਾਣ ਪਛਾਣ ਸੀਗੀ ਪਹਿਲੇ ਹੀ ਜਿਹੜਾ ਮੁੱਦਾ ਹੀ ਹੈ ਉਹਦੇ ਨਾਲ ਇਹ ਉਹਦੀ ਦੁਕਾਨ ਦੇ ਵਿੱਚ ਆਂਦਾ ਸੀ ਇਹਨੂੰ ਇਹ ਪਤਾ ਸੀ ਕਿ ਕਿਸ ਹਿਸਾਬ ਨਾਲ ਇਹ ਪੈਸਾ ਇਕੱਠਾ ਕਰਦਾ ਹੈ ਕਿਸ ਹਿਸਾਬ ਨਾਲ ਲੈ ਕਰਕੇ ਕਿੱਥੇ ਜਾਂਦਾ ਹੈ ਤੋ ਇਹ ਪਲਾਨਿੰਗ ਇਨੇ ਆਪਣੇ ਇੱਕ ਇਦਹੀ ਪਿੰਡ ਦਾ ਕੋਈ ਬੰਦਾ ਸੀਗਾ ਉਹਦੇ ਨਾਲ ਪਲੱਸ ਆਪਣਾ ਇੱਕ ਇਸਦਾ ਯਾਰ ਮਿੱਤਰ ਸੀਗਾ ਆ ਉਹਨੋਂ ਤਿੰਨੋਂ ਨੂੰ ਇਹਨਾਂ ਨੇ ਇਕੱਠੇ ਹੋ ਕਰਕੇ ਪਲਾਨਿੰਗ ਕੀਤੀ ਹੈ ਔਰ ਉਸ ਤੋਂ ਬਾਅਦ ਇਹ ਅਟੈਂਪਟ ਕੀਤਾ ਇਹ ਬੰਦੇ ਕ੍ਰਿਮੀਨਲ ਰਿਕਾਰਡ ਆ ਇਹਦੇ ਦਾ ਪਹਿਲਾਂ ਇਹਦੇ ਇੱਕ ਦਾ ਕ੍ਰਿਮੀਨਲ ਰਿਕਾਰਡ ਹੈ ਜੀ ਔਰ ਬਾਕੀਆਂ ਦੀ ਅਸੀਂ ਜੱਜ ਜਾ ਰਹੀ ਹੈ ਨਸ਼ੇ ਦੀ ਐਡਿਕਟ ਨਹੀਂ ਆ ਨਸ਼ਾ ਵੀ ਕਰਦੇ ਨਹੀਂ ਨਸ਼ੇ ਦਾ ਹਜੇ ਕੋਈ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈਏ ਬਟ ਫਿਰ ਵੀ ਅਸੀਂ ਹੁਣ ਤੋਂ ਕਿਉਂਕਿ ਅਰੈਸਟ ਜਸ ਹੋਇਆ ਕਿ ਇਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਹੀ ਬੰਦੇ ਫੜੇ ਆ इस तो बाद भी जो इन्होंने कोई इस तो अलावा कोई क्राइम किया हो उस दी भी जांच कर रहे हैं या तो अलावा कोई होर वारदात है कोई होना कंपलेट है जो वो आएगी अभी उस पास फिर कार्रवाई करा बिल्कुल जी पैसे ऑलमोस्ट सारे रिकवर ने हम माड़ा मोटा जो कोई इन्होंने दस पाँच हज़ार जो खर्च किया होदरवाइज जड़ी कंप्लेट के मुताबिक पैसा इन्होंने सारा रिकवर कराया ਇਹ ਇਹਨਾਂ ਨੂੰ ਹਥਿਆਰ ਕਿਵੇਂ ਮਿਲਿਆ ਜੀ ਦੋ ਚਾਕੂ ਇਹ ਜੀ ਇਹਨਾਂ ਦੇ ਕੋਲ ਖੰਜਰ ਜਿਹੜੇ ਹੈਗੇ ਇਹਨਾਂ ਨੇ ਉਸ ਤੋਂ ਹੀ ਉਹਦੀ ਵਰਤੋਂ ਕੀਤੀ ਸੀ ਔਰ ਇਸ ਤੋਂ ਇਲਾਵਾ ਕੋਈ ਹੋਰ ਹਥਿਆਰ ਜਾਂ ਕਿਸੇ ਹੋਰ ਦੇਖੋ ਸਾਡਾ ਮੋਟਿਵ ਹੈਗਾ ਕਿ ਇਹਨਾਂ ਨੇ ਅੱਲਾ ਕੋਈ ਇੱਕ ਕ੍ਰਾਈਮ ਕੀਤਾ ਹੈ ਫਿਰ ਗਲਬਖਰੀ ਹੈ ਜਾਂ ਇਸ ਤੋਂ ਪਹਿਲੇ ਜਾਂ ਇਸ ਤੋਂ ਇਲਾਵਾ ਕੋਈ ਹੋਰ ਕ੍ਰਾਈਮ ਕੀਤਾ ਹੋਣਾ ਹੈ ਤਾਂ ਅਸੀਂ ਉਸ ਦੀ ਜਾਂਚ ਕਰ ਰਹੇ ਹਾਂ ਬੇਸਿਕਲੀ ਕੋਈ ਹੋਰ ਇਹਨਾਂ ਦਾ ਸਾਥੀ ਹੋਏ ਕੋਈ ਪਲੈਨਿੰਗ ਦੇ ਵਿੱਚ ਹੋਏ ਉਸ ਉਹ ਜਿਹੜੇ ਪਹਿਲੂ ਹੈ ਉਹ ਜਿਵੇਂ ਸਾਹਮਣੇ ਆਉਣਗੇ ਤੁਹਾਨੂੰ ਫਿਰ ਦੱਸਿਆ ਜਾਊਗਾ ਸਰ ਪੇਸ਼ ਕੀਤਾ ਰਿਮਾਂਡ ਕਿੰਨਾ ਮਿਲਿਆ ਜੀ ਨਾ ਰਿਮਾਂਡ ਜਸ ਕਿੰਨਾ ਰਿਮਾਂਡ ਦੋ ਦਿਨ ਦਾ ਰਿਮਾਂਡ ਨਾਦਾ ਮਿਲਿਆ ਅੱਗੇ ਫਿਰ ਜਿਸ ਸਾਹਮਣੇ ਹੋਰ ਕੋਈ ਤਤ ਸਾਹਮਣੇ ਆਉਣਗੇ ਅਸੀਂ ਕੋਰਟ ਤੋਂ ਰਿਮਾਂਡ ਲੈ ਕਰਕੇ ਉਸ ਹਿਸਾਬ ਨਾਲ ਲੈ ਸਰ ਜੀ ਠੀਕ ਹੈ ਠੀਕ ਹੈ ਕੋਈ ਪਰਸਨ ਇਹ ਕੋਈ ਇਹਨਾਂ ਦੇ ਵਿੱਚ ਕੋਈ ਇਹਨਾਂ ਦੇ ਮਾੜੇ ਦੇ ਵਿੱਚ ਨਹੀਂ ਸੀ ਇਹ ਮੈਂ ਇਹਦੇ ਵਿੱਚ ਇੱਕ ਬੰਦਾ ਸੀਗਾ ਜੀ ਔਰ ਉਹ ਆਪਾ ਦੇਖ ਲੈਣਾ ਕਿ ਕਿਸੇ ਕੋ ਜੱਥੇਬੰਦੀ ਨਾਲ ਲਿੰਕ ਹੈ ਨਹੀਂ ਹੈ ਬਸ ਇਸ ਦਾ ਕੋਈ ਉਸ ਤੋਂ ਲੈਣਾ ਦੇਣਾ ਨਹੀਂ ਹੈ ਇਹ ਪਿਓਰ ਲੁੱਟ ਹੈ ਜੀ ਇਹਦੇ ਵਿੱਚ ਕੋਈ ਨਿਆਂਗਾ ਦਾ ਜਾਂ ਕੋਈ ਹੋਰ ਮੈਟਰ ਨਹੀਂ ਹੈ